Daily Post Punjabi ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਸ਼ਿਖਰ ਸੰਧੀਰ। 14 ਮਹੀਨੇ ਦੀ ਬੱਚੀ ਦੇ ਨਾਲ ਦਰਦਨਾਕ ਹਾਦਸਾ ਵਾਪਰਦਾ ਹੈ। ਦਰਅਸਲ ਇਹ ਬੱਚੀ ਆਪਣੇ ਘਰ ਦੇ ਬਾਥਰੂਮ ਦੇ ਵਿੱਚ ਖੇਡ ਰਹੀ ਹੁੰਦੀ ਹੈ ਤੇ ਉਸੇ ਦੌਰਾਨ ਬੱਚੀ ਟੱਬ ਦੇ ਵਿੱਚ ਡੁੱਬ ਜਾਂਦੀ ਹੈ, ਜਿਸ ਮਗਰੋਂ ਜਦੋਂ ਘਰਦਿਆਂ ਨੂੰ ਪਤਾ ਲੱਗਦਾ ਹੈ ਤਾਂ ਤੁਰੰਤ ਹੀ ਹਸਪਤਾਲ ਲਿਜਾਇਆ ਜਾਂਦਾ ਹੈ, ਪਰ ਉਦੋਂ ਤੱਕ ਬਹੁਤ ਦੇਰ ਹੋ ਚੁੱਕੀ ਹੁੰਦੀ ਹੈ। ਤਾਂ 15 ਮਿੰਟਾਂ ਬਾਅਦ ਜਿਹੜੀ ਹੈ ਵੱਡੀ ਭੈਣ ਬੱਚੀ ਨੂੰ ਬਚਾਉਣ ਦੇ ਲਈ ਬਾਥਰੂਮ ਤੱਕ ਪਹੁੰਚਦੀ ਹੈ ਤੇ ਜਦੋਂ ਹਸਪਤਾਲ ਉਸ ਨੂੰ ਲਿਜਾਇਆ ਜਾਂਦਾ ਹੈ ਤਾਂ ਡਾਕਟਰ ਕਹਿੰਦਾ ਹੈ ਕਿ ਇਹਦੇ ਵਿੱਚ ਕੁਝ ਨਹੀਂ ਬਚਿਆ। ਇਹ ਘਟਨਾ ਤਪਾ ਮੰਡੀ ਦੇ ਇਲਾਕੇ ਤੋਂ ਸਾਹਮਣੇ ਆਈ ਹੈ, ਜਿੱਥੇ 14 ਮਹੀਨਿਆਂ ਦੀ ਮਾਸੂਮ ਬੱਚੀ, ਜਿਸ ਦਾ ਨਾਮ ਕਿਰਤ ਕੌਰ ਦੱਸਿਆ ਜਾ ਰਿਹਾ, ਉਹ ਬਾਥਰੂਮ ਦੇ ਵਿੱਚ ਪਾਣੀ ਦੇ ਟੱਬ ਦੇ ਵਿੱਚ ਨਹਾ ਰਹੀ ਸੀ, ਮਸਤੀਆਂ ਕਰ ਰਹੀ ਸੀ, ਪਰ ਤੁਸੀਂ ਦੇਖੋ ਕਿ ਬੱਚੇ ਦੇ ਉੱਤੇ ਕਿਸੇ ਨੇ ਧਿਆਨ ਨਹੀਂ ਦਿੱਤਾ ਔਰ ਉਹ ਡੁੱਬ ਜਾਂਦੀ ਹੈ, ਜਿਸ ਤੋਂ ਬਾਅਦ ਉਸ ਦੀ ਵੱਡੀ ਭੈਣ ਜ਼ਰੂਰ ਪਹੁੰਚਦੀ ਹੈ, ਪਰ ਉਦੋਂ ਤੱਕ ਦੇਰ ਹੋ ਚੁੱਕੀ ਹੁੰਦੀ ਹੈ।
ਬਾਪੂ ਜੀ, ਕੀ ਨਾਮ ਹੈ ਤੁਹਾਡਾ ਜੀ?
ਸੁਖਚੈਨ ਸਿੰਘ ਜੀ।
ਇਹ ਜਿਹੜੀ ਦੁਖਦਾਈ ਘਟਨਾ ਹੋਈ ਹੈ ਜੀ, ਉਹਦੇ ਬਾਰੇ ਕੀ ਕਹਿਣਾ ਚਾਹਣਾ? ਬੱਚੀ ਦੀ ਡੈਥ ਹੋਈ ਹੈ ਜੀ।
ਇਹ ਬੱਚੀ ਮੇਰੀ ਪੋਤੀ ਸੀ ਜੀ, ਖੇਡਦੀ ਖੇਡਦੀ ਟੱਬ ਦੇ ਵਿੱਚ ਵੜ ਗਈ ਜੀ ਜਾ ਕੇ, ਅਤੇ ਜਦੋਂ ਸਾਨੂੰ ਪਤਾ ਲੱਗਿਆ ਜੀ, ਅਸੀਂ ਕੱਢ ਕੇ ਉਹਨੂੰ ਤੁਰੰਤ ਡਾਕਟਰ ਦੇ ਲੈ ਕੇ ਗਏ ਹੈਗੇ। ਡਾਕਟਰ ਨੇ ਕਹਿ ਤਾ ਵੀ ਇਹਦੇ ਵਿੱਚ ਕੁਛ ਹੈ ਨਹੀਂ ਗਾ।
ਕਿੰਨੇ ਸਾਲ ਦੀ ਬੱਚੀ ਸੀਗੀ ਜੀ ਅਤੇ ਕਿਵੇਂ ਚਲੀ ਗਈ ਜੀ ਉੱਥੇ?
ਇਹ 1 ਸਾਲ 2 ਮਹੀਨਿਆਂ ਦੀ ਬੱਚੀ ਤੀ ਜੀ, ਬਾਹਰ ਰੁੜਦੀ ਰੁੜਦੀ ਉੱਧਰ ਵਗ ਗਈ ਜੀ।
ਇਹ ਬਾਕੀ ਪਰਿਵਾਰਕ ਮੈਂਬਰ ਕਿੱਥੇ ਸੀ ਬਾਪੂ ਜੀ ਉਦੋਂ?
ਇੱਕ ਮੇਰੀ ਵੱਡੀ ਨੂੰਹ ਬਾਹਰ ਸੀਗੀ ਜੀ, ਸਬਜ਼ੀ ਚੀਰੀ ਜਾਂਦੀ ਤੀ, ਅਤੇ ਛੋਟੀ ਨੂੰਹ ਮੇਰੀ ਅੰਦਰ ਕੱਪੜੇ ਧੋ ਰਹੀ ਸੀਗੀ ਇੱਕ ਪਾਸੇ ਜੀ, ਅਤੇ ਉਹ ਆਪਦੇ ਕੰਮ ਦੇ ਵਿੱਚ ਬਿਜੀ ਹੋ ਗਈਆਂ ਜੀ ਅਤੇ ਬੱਚੀ ਦਾ ਪਤਾ ਨਹੀਂ ਲੱਗਿਆ ਜੀ।
ਕਿੰਨਾ ਸਮਾਂ ਯਾਨੀ ਕਿ ਟੱਬ ਦੇ ਵਿੱਚ ਰਹੀ ਬੱਚੀ?
5-10 ਮਿੰਟ ਰਹੀ ਹੈ ਜੀ ਬਸ।
ਹੋਸਪਿਟਲ 'ਚ ਲੈ ਕੇ ਗਏ, ਕਿਹੋ ਜਿਹੇ ਹਾਲਾਤ ਸੀਗੇ ਬੱਚੀ ਦੇ ਜੀ?
ਬਾਹਰ ਕੱਢ ਕੇ ਜੀ, ਲਪੇਟ ਕੇ ਕੱਪੜੇ 'ਚ ਡਾਕਟਰ ਨਰੇਸ਼ ਦੇ ਲੈ ਕੇ ਗਏ। ਨਰੇਸ਼ ਡਾਕਟਰ ਨੇ ਦੇਖ ਕੇ ਕਹਿ ਤਾ ਵੀ, ਕਹਿੰਦੇ ਵੀ ਇਹਦੇ ਵਿੱਚ ਕੁਛ ਹੈ ਨਹੀਂ ਗਾ।
ਬੱਚੇ ਕਿੰਨੇ ਸੀਗੇ ਜੀ? ਹੋਰ ਵੀ ਇਹਦੀ ਕੋਈ ਭੈਣ ਹੈਗੀ ਆ?
ਇਹ ਦੋ ਬੇਟੀਆਂ ਸੀਗੀਆਂ ਜੀ, ਇੱਕ ਵੱਡੀ ਬੇਟੀ ਹੈਗੀ, ਇਹ ਛੋਟੀ ਬੇਟੀ ਸੀਗੀ।
ਪਤਾ ਕਿਵੇਂ ਲੱਗਿਆ ਬਾਪੂ ਜੀ ਇਹਦਾ?
ਇਹ ਵੱਡੀ ਬੇਟੀ ਨੇ ਦੱਸਿਆ ਜੀ ਵੀ ਇਸ ਤਰ੍ਹਾਂ ਦੇ ਕਰਕੇ ਮੰਮੀ ਆਪਣੀ ਕੀਰਤ ਟੱਬ ਦੇ ਵਿੱਚ ਨਹਾਈ ਜਾਂਦੀ ਹੈ। ਹਾਂਜੀ।
ਦੂਜੇ ਮਾਪੇ ਹੈਗੇ ਆ, ਬੱਚਿਆਂ ਨੂੰ ਦੂਰ ਹੋ ਜਾਂਦੇ ਕਈ ਵਾਰ, ਕੀ ਸੁਨੇਹਾ ਕੀ ਦੇਣਾ ਚਾਹੁੰਦੇ ਤੁਸੀਂ?
ਮੈਂ ਤਾਂ ਇਹੀ ਸੁਨੇਹਾ ਦੇਣਾ ਚਾਹੁੰਦਾ ਹਾਂ ਜੀ ਵੀ ਕੋਈ ਚੀਜ਼ ਭਰ ਕੇ ਨਾ ਰੱਖੋ ਪਾਣੀ ਦੀ ਅਤੇ ਬੱਚਿਆਂ ਦਾ ਧਿਆਨ ਰੱਖੋ।
ਇੱਕ ਛੋਟੀ ਬੱਚੀ, 14 ਮਹੀਨਿਆਂ ਦੀ ਬੱਚੀ ਦੀ ਡੈਥ ਹੋਈ ਹੈ, ਦੁੱਖ ਸਾਂਝਾ ਕਰਨ ਪਹੁੰਚੇ, ਸਰ ਕੀ ਕਹਿਣਾ ਚਾਹੁੰਦੇ?
ਬਹੁਤ ਹੀ ਦੁਖਦਾਈ ਘਟਨਾ ਹੈ। ਸਵਾ ਕੁ ਸਾਲ ਦੀ ਬੱਚੀ ਹੱਸਦੀ ਖੇਡਦੀ ਵਿਹੜੇ ਦੇ ਵਿੱਚ, ਪਤਾ ਨਹੀਂ ਪਰਮਾਤਮਾ ਨੂੰ ਕੀ ਭਾਣਾ ਮਨਜ਼ੂਰ ਸੀ, ਪਾਣੀ ਦੇ ਭਰੇ ਦੇ ਟੱਬ ਦੇ ਵਿੱਚ ਉਹ ਉੱਲਰ ਗਈ ਜਾਂ ਉਹਦਾ ਪੈਰ ਫਿਸਲ ਗਿਆ। ਬਹੁਤ ਹੀ ਮਾੜੀ ਘਟਨਾ, ਦੁਖਦਾਈ ਘਟਨਾ ਹੋਈ ਹੈ। ਮੈਂ ਇਸ ਪਰਿਵਾਰ ਨਾਲ ਹਮਦਰਦੀ ਪ੍ਰਗਟ ਕਰਦਾ, ਉਸ ਬੱਚੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ, ਪਰਮਾਤਮਾ ਉਹਨੂੰ ਆਪਦੇ ਚਰਨਾਂ 'ਚ ਸਥਾਨ ਬਖਸ਼ੇ। ਅਤੇ ਬਾਕੀ ਲੋਕਾਂ ਨੂੰ ਵੀ ਮੈਂ, ਜਿਨ੍ਹਾਂ ਦੇ ਘਰ ਛੋਟੇ ਬੱਚੇ ਨੇ, ਸਾਰਿਆਂ ਨੂੰ ਇੱਕ ਮੈਸੇਜ ਦੇਣਾ ਚਾਹੁੰਦਾ ਕਿ ਜਿੱਥੇ ਜਿਨ੍ਹਾਂ ਘਰਾਂ ਦੇ ਵਿੱਚ, ਬਸਤੀਆਂ ਦੇ ਵਿੱਚ ਛੋਟੇ ਬੱਚੇ ਨੇ, ਉਹ ਆਪਣੇ ਘਰਾਂ ਦੇ ਵਿੱਚ ਪਾਣੀ ਦੀਆਂ ਬਾਲਟੀਆਂ, ਟੱਬ ਭਰ ਕੇ ਨਾ ਰੱਖਣ ਅਤੇ ਨਾ ਹੀ ਕੋਈ ਜਿਵੇਂ ਕੋਈ ਗਰਮ ਚੀਜ਼ ਹੈ, ਕਈ ਵਾਰੀ ਆਪਾਂ ਸਿਆਲਾਂ 'ਚ ਗਰਮ ਪਾਣੀ ਦਾ ਪਤੀਲਾ ਰੱਖ ਲੈਂਦੇ ਹਾਂ ਜਾਂ ਚਾਹ ਦੀ ਪਤੀਲੀ ਅੰਗੀਠੀ ਤੋਂ ਉਤਾਰ ਕੇ ਰੱਖ ਲੈਂਦੇ ਹਾਂ, ਇਹੋ ਜਿਹੀਆਂ ਚੀਜ਼ਾਂ ਤੋਂ ਪਰਹੇਜ਼ ਕਰਨ, ਕਿਉਂਕਿ ਬੱਚੇ ਅਣਭੋਲ ਹੁੰਦੇ ਆ, ਛੋਟੇ ਬੱਚਿਆਂ ਨੂੰ ਪਤਾ ਨਹੀਂ ਹੁੰਦਾ, ਉਹ ਕਦੇ ਉਹਨਾਂ 'ਚ ਹੱਥ ਪਾ ਲੈਂਦੇ ਆ ਜਾਂ ਕੋਈ ਇੱਦਾਂ ਜਿਵੇਂ ਇਸ ਤਰ੍ਹਾਂ ਇਹ ਘਟਨਾ ਵਾਪਰੀ ਹੈ, ਬੱਚੀ ਟੱਬ ਦੇ ਵਿੱਚ ਗਿਰ ਗਈ, ਉਹਦੀ ਮੌਤ ਹੋ ਗਈ। ਸੋ ਇਹੋ ਜਿਹੀਆਂ ਘਟਨਾਵਾਂ ਲਈ ਸਾਨੂੰ ਸਾਰੇ ਜਿਹੜੇ ਮੁਹੱਲਿਆਂ ਵਾਲੇ, ਬਸਤੀਆਂ ਵਾਲੇ ਪਰਿਵਾਰ ਨੇ, ਉਹਨਾਂ ਨੂੰ ਅਵੇਅਰ ਕਰਨਾ ਚਾਹੀਦਾ, ਉਹਨਾਂ ਨੂੰ ਧਿਆਨ ਰੱਖਣਾ ਚਾਹੀਦਾ।